ਰੇਟ ਹੈ ਸਰ, ਉੱਪਰ ਵਾਲੀ ਹਜ਼ਾਰ ਦੀ ਰੇਂਜ ਹੈ ਜੀ।
ਠੀਕ ਆ ਜੀ।
ਨੀਚੇ ਪੰਜ ਸੌ ਦੀ ਰੇਂਜ ਹੈਗੀ ਹੈ ਜੀ।
ਆਹ ਪੰਜ ਸੌ ਦੀ ਹੈ।
ਇਹ ਪੰਜ ਸੌ ਵਾਲੀ ਰੇਂਜ ਹੈਗੀ ਹੈ ਜੀ ਸਾਰੀ।
ਠੀਕ ਆ ਜੀ।
ਬਾਕੀ ਅੰਦਰ ਜੀ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਸਾਰੀ ਅਲੱਗ ਅਲੱਗ ਰੇਂਜ ਹੈਗੀ ਹੈ ਜੀ, ਅਠਾਰਾਂ ਸੌ, ਸਾਰੀ ਅਲੱਗ।
ਠੀਕ ਠੀਕ ਆ ਵੀਰੇ। ਢਾਈ ਸੌ ਦੀ? ਹਾਂ, ਤੇ ਉਹ ਢਾਈ ਸੌ ਦੀ ਸ਼ਰਟ ਵੀ ਮਿਲ ਜੂ ਬਾਈ ਕੋਲੋਂ, ਦੇਖ ਸਕਦੇ ਹੋ। ਬਾਕੀ ਆਹ ਚੈੱਕ ਕਰੋ, ਆਹ ਦੇਖੋ ਇੱਧਰ। ਲਓ ਜੀ, ਕੀ ਰੇਟ ਹੈ ਵੀਰੇ ਇਹਦਾ? ਇਸਕਾ ਪੰਤਾਲੀ ਸੌ ਦਾ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ ਤੇ ਇੱਥੇ ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਕੱਪੜਿਆਂ ਦੀ ਮਾਰਕੀਟ ਜਿਹੜੀ ਕਿ ਬਹੁਤ ਸਸਤੀ ਆ। ਆਪਾਂ ਅੱਜ ਪਹੁੰਚੇ ਹਾਂ ਉੱਨੀ ਸੈਕਟਰ ਦੇ ਵਿੱਚ, ਇੱਥੇ ਤੁਹਾਨੂੰ ਸਾਰੀ ਜਿਹੜੀ ਮਾਰਕੀਟ ਦਿਖਾਵਾਂਗੇ। ਤੇ ਆਹ ਮਾਰਕੀਟ ਦਾ ਜਿਹੜਾ ਬੋਰਡ ਆ ਇੱਥੇ ਲੱਗਾ ਹੋਇਆ Sadar Bazar, ਤੇ ਇੱਧਰ ਸਾਰੀ ਇਹ ਮਾਰਕੀਟ ਆ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਾਂ ਤੁਹਾਨੂੰ ਸਾਰਾ ਇੱਥੇ ਦਾ ਕੱਪੜਾ ਦਿਖਾਉਂਦੇ ਹਾਂ। ਲਓ ਜੀ, ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਆ ਤੇ ਆਹ ਬੋਰਡ ਲੱਗਿਆ ਜਿਵੇਂ Sadar Bazar ਤੇ ਪਾਰਕਿੰਗ ਇੱਧਰ ਦੱਸਿਆ। ਬਾਕੀ ਤੁਹਾਨੂੰ ਆਪਾਂ ਕੱਪੜਾ ਦਿਖਾਉਂਦੇ ਆ। ਇਹ ਮਾਰਕੀਟ ਕੱਪੜਾ ਬਹੁਤ ਆ, ਜਿਵੇਂ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ। ਸੇਲ ਲਿਖਿਆ ਹੈ ਤੇ ਦੋ ਸੌ ਤੇ ਫਿਕਸ ਪ੍ਰਾਈਸ ਦੋ ਸੌ। ਲਓ ਜੀ, ਬਾਕੀ ਕੱਪੜਾ ਦੇਖੋ, ਲੋਅਰਾਂ ਦੇਖੋ। ਤੇ ਆਹ ਦੇਖੋ ਇੱਧਰ ਸੇਲ ਸੌ ਰੁਪਈਆ, ਕਰੋ ਚੈੱਕ। ਲਓ ਵੀ, ਆਹ ਇੱਧਰ ਵੀ ਦੇਖੋ। ਤੇ ਤੁਹਾਨੂੰ ਸਾਰੀ ਆਪਾਂ ਇਹ ਮਾਰਕੀਟ ਦਿਖਾਵਾਂਗੇ ਕੱਪੜਿਆਂ ਦੀ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਆ ਦੂਰੋਂ ਵੀ ਦੇਖੋ, ਲਓ ਤੁਹਾਨੂੰ ਦਿਖਾ ਦਿੰਦਾ ਜੀ। ਬਾਕੀ ਆਹ ਦੇਖੋ ਇੱਧਰ ਡੇਢ ਸੌ, ਠੀਕ ਹੈ ਜੀ। ਲਓ ਦੇਖੋ, ਤੇ ਆਹ ਵੀ ਇੱਧਰ ਕਰੋ ਚੈੱਕ ਕੱਪੜਾ, ਲੋਅਰਾਂ ਆਹ ਕਰੋ ਚੈੱਕ ਜੀ। ਇੱਧਰ ਦੇਖੋ, ਸਾਰੀ ਤੁਹਾਨੂੰ ਮਾਰਕੀਟ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਬਾਕੀ ਬਾਈ ਇੱਧਰ ਅਸੀਂ ਕੱਢ ਰਹੇ ਆ, ਬਾਕੀ ਤੁਹਾਨੂੰ ਇੱਧਰ ਦਿਖਾ ਦਿੰਦੇ ਆਪਾਂ। ਜਿਵੇਂ ਆਹ ਦੇਖੋ ਇੱਧਰ, ਆਹ ਦੁਪੱਟੇ ਦੇਖੋ। ਲਓ ਜੀ, ਦੁਪੱਟੇ। ਬਾਕੀ ਆਹ ਦੇਖੋ, ਬੱਚੇ ਵਾਲੇ ਨੇ ਜੀ ਇਹ, ਬੱਚੇ ਵਾਲੇ, ਠੀਕ ਹੈ। ਤੇ ਸੌ ਰੁਪਇਆ, ਸੌ ਰੁਪਈਏ। ਤੇ ਆਹ ਦੇਖੋ ਲੋਅਰਾਂ ਇੱਧਰ। ਦੁਪੱਟੇ ਦਾ ਕੀ ਰੇਟ ਆ ਜੀ? ਪੰਜਾਹ ਰੁਪਏ ਦੁਪੱਟਾ ਜੀ। ਬਾਕੀ ਆਹ ਦੇਖੋ ਟੀ ਸ਼ਰਟਾਂ, ਤੇ ਆਹ ਦੁਪੱਟਾ ਜਿਹੜਾ ਸਾਹਮਣੇ ਲੱਗਾ ਪੰਜਾਹ ਰੁਪਈਏ। ਇਸ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਸਾਰੀ ਮਾਰਕੀਟ। ਹਰ ਇੱਕ ਤਰ੍ਹਾਂ ਤੁਹਾਨੂੰ ਇੱਥੇ ਕੱਪੜਾ ਮਿਲ ਜੂਗਾ। ਜਿਵੇਂ ਸੇਲ ਦੋ ਸੌ, ਆਹ ਲਓ ਚੈੱਕ ਕਰੋ ਚੈੱਕ, ਦੋ ਸੌ ਰੁਪਏ ਦਾ ਦੇਖੋ ਕਿ ਚੰਡੀਗੜ੍ਹ ਆ ਇਹ ਸੇਲ। ਆ ਲਓ ਜੀ, ਲਓ ਦੇਖੋ। ਬਾਕੀ ਆਹ ਦੇਖੋ ਇੱਧਰ ਆ ਡੇਢ ਸੌ, ਡੇਢ ਸੌ ਇੱਧਰ। ਬਾਕੀ ਆਹ ਸਾਰੇ ਇੱਧਰ ਪਏ ਨੇ ਕੱਪੜੇ। ਤੇ ਆਹ ਤਿੰਨ ਸੌ। ਲਓ ਵੀ ਸੋਹਣੇ ਸੋਹਣੇ ਰੰਗ, ਕਰੋ ਚੈੱਕ ਸਾਰੇ। ਇਹ ਤਾਂ ਮਾਰਕੀਟ ਸਟਾਰਟ ਹੋਈ ਆ, ਅੱਗੇ ਅੱਗੇ ਦੇਖਿਓ ਕੱਪੜਾ ਬਹੁਤ ਹੈ ਇੱਥੇ। ਜਿਵੇਂ ਆਹ ਡੇਢ ਸੌ ਹੁਣ, ਠੀਕ ਆ। ਆਹ ਤਿੰਨ ਸੌ ਦੀ ਇੱਧਰ ਤੁਹਾਡੇ ਨਾਲ ਹੀ ਇਹਨੂੰ ਆਪਾਂ ਦਿਖਾਇਆ ਜਿਹੜਾ, ਆਹ ਇੱਧਰ ਡੇਢ ਸੌ। ਲਓ ਜੀ, ਬਾਕੀ ਚੈੱਕ ਕਰੋ, ਸਾਰੇ ਕਲਰ ਨੇ, ਇਹ ਨਹੀਂ ਕਲਰ ਕੋਈ ਹੈ ਨਹੀਂ। ਦੇਖੋ ਲਓ, ਬਾਕੀ ਆਹ ਆ ਗਈਆਂ ਲੋਰਾਂ ਅੱਗੇ, ਡੇਢ ਡੇਢ ਸੌ ਨੂੰ ਲੋਰਾਂ। ਲਓ ਵੀ ਦੇਖੋ, ਆਹ ਵੀ ਅੱਗੇ ਆ ਗਏ। ਲਓ ਵੀ ਸੌ ਰੁਪਈਏ, ਆਹ ਸੌ ਰੁਪਈਏ। ਬਾਕੀ ਆ ਇੱਧਰ ਬਾਈ ਕੋ ਇੱਧਰ ਸਾਰੇ ਦੇਖ ਸਕਦੇ ਹੋ। ਆਹ ਸ਼ਰਟਾਂ ਡੇਢ ਸਾਢੇ ਤਿੰਨ ਸੌ। ਲਓ ਜੀ ਸਾਢੇ ਤਿੰਨ ਸੌ। ਤੇ ਆਹ ਦਾ ਸੌ ਰੁਪਈਆ ਲੈ, ਲੁੱਟ ਲਓ ਸੇਲ 'ਚ, ਲੁੱਟ ਲਓ ਭਾਈ, ਮੇਲਾ ਲੁੱਟ ਲਓ। ਬਾਕੀ ਢਾਈ ਸੌ। ਬਾਕੀ ਅੱਗੇ ਵੀ ਆ ਹੋਰ, ਤੇ ਉਸ ਤੋਂ ਅੱਗੇ ਵੀ ਆ ਵੀ ਢਾਈ ਸੌ ਹੀ ਆ ਦੇਖੋ। ਤੇ ਇਹ ਵੀ ਢਾਈ ਸੌ। ਬਾਕੀ ਆਹ ਦੇਖੋ ਕੱਪੜੇ ਸਾਰੇ, ਆਹ ਵੀ ਇੱਧਰ ਢਾਈ ਸੌ। ਠੀਕ ਹੈ ਜੀ। ਬਾਕੀ ਅੱਗੇ ਲੋਰਾਂ, ਲੋਰਾਂ ਇੱਧਰ ਲਓ ਵੀ ਸਾਢੇ ਤਿੰਨ ਸੌ ਬਾਈ ਦਾ। ਆ ਵੀ ਇੱਧਰ ਕਰੋ ਚੈੱਕ, ਕੱਪੜੇ ਤਾਂ ਤੁਹਾਨੂੰ ਵਾਧੂ ਮਿਲ ਜਾਣਗੇ ਇੱਥੇ। ਆਹ ਅੱਸੀ ਰੁਪਏ ਹੈ, ਇਹ ਅੱਸੀ ਰੁਪਈਏ।
ਲਓ ਜੀ, ਆ ਫੇਰ ਆ ਗਈਆਂ ਅੱਗੇ ਸ਼ਰਟਾਂ ਢਾਈ ਸੌ ਨੂੰ, ਦੇਖ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ ਜੀ। ਕਿੰਨੇ ਦੀ ਹੈ ਬਾਈ ਟੀ ਸ਼ਰਟ? ਕਿੰਨੇ ਦੀ, ਕਿਤਨੇ ਦਾ ਹੈ?
डेढ़ सौ।
ਡੇਢ ਸੌ। ਲਓ ਜੀ। ये हर एक दिन लगती है सेल या कोई दिन होता है इसका? हर एक दिन को लगती है सेल, मतलब बारह महीने तीस दिन लगती है।
हाँ, बारह महीने है, बारह महीने लगता
ठीक है।
है। ढाई सौ रुपये।
ढाई सौ।
लोअर है ढाई सौ।
लो ढाई सौ है, ਠੀਕ ਹੈ ਜੀ। ਲਓ ਵੀ, ਬਾਕੀ ਉੱਧਰ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਕਾਫੀ, ਤੁਸੀਂ ਦੇਖ ਸਕਦੇ ਹੋ, ਸਾਰੀਆਂ ਵੱਡੀ ਵੱਡੀਆਂ ਦੁਕਾਨਾਂ ਨੇ ਇੱਧਰ ਵੀ। ਆਹ ਵੀ ਲੋਅਰਾਂ ਚੈੱਕ ਕਰੋ, ਜਿਵੇਂ ਅੱਸੀ ਰੁਪਈਏ ਉਹਦੇ ਲੱਗਿਆ ਹੋਇਆ। ਬਾਕੀ ਆ ਬੱਚੇ ਵਾਲੇ ਆ ਗਏ ਤੇ ਆਹ ਲੋਅਰਾਂ ਆ ਗਈਆਂ। ਲਓ ਵੀ, ਡੇਢ ਸੌ। ਸਾਰਾ ਕੱਪੜਾ ਦੇਖੋ ਤੁਸੀਂ, ਬਾਕੀ ਇਹ ਕੱਪੜਾ ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਅੱਗੇ ਵੀ ਹੈਗੀ ਕਾਫੀ ਸੇਲ ਹੈ ਆ ਬਾਈ ਹੋਣੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਲਓ ਜੀ, ਇੱਥੇ ਤੁਹਾਨੂੰ ਬੱਚਿਆਂ ਦੇ ਜਿਵੇਂ ਚੱਪਲਾਂ ਵਗੈਰਾ ਵੀ ਮਿਲ ਜਾਣਗੀਆਂ, ਜਿਵੇਂ ਆ ਪਈਆਂ ਨੇ। ਬਾਕੀ ਆ ਬੱਚਿਆਂ ਦੇ ਸੈਂਡਲ ਪਏ ਨੇ ਜਿਵੇਂ, ਸਾਰੇ ਤੁਹਾਨੂੰ ਮਿਲ ਜਾਣਗੇ ਇੱਥੋਂ। ਆ ਬੂਟ ਵੀ ਪਏ ਨੇ ਇੱਧਰ। ਕੀ ਕੀ ਰੇਟ ਆ ਵੀਰੇ ਇਹਨਾਂ ਦਾ? ਕੀ ਕੀ ਆ ਪ੍ਰਾਈਸ ਕੀ ਆ?
डेढ़ सौ।
ਡੇਢ ਸੌ, ਡੇਢ ਸੌ ਤੋਂ ਮੰਨ ਲਓ ਯਾਨੀ ਸਟਾਰਟ ਹੋ ਜਾਂਦਾ ਸਾਰੇ ਹੀ ਇਹ। ਤੇ ਇਹ ਵੀ ਅੱਗੇ ਹੀ ਆਪਾਂ ਆ ਸਕਦੇ ਹਾਂ ਮਾਰਕੀਟ ਦੇ ਵਿੱਚ ਅੱਗੇ ਤੁਸੀਂ। ਤੇ ਆਹ ਜੀਨ ਦੀਆਂ ਪੈਂਟਾਂ ਪਈਆਂ ਨੇ ਜਿਵੇਂ, ਲਓ ਜੀ। ਤੇ ਆਹ ਬੱਚਿਆਂ ਦੇ ਪਏ ਨੇ ਤੂੰ ਅੱਗੇ, ਠੀਕ ਆ ਜੀ। ਲਓ, ਬਾਕੀ ਆਹ ਤੌਲੀਏ ਵਗੈਰਾ ਹੋ ਗਏ ਜਿਵੇਂ, ਠੀਕ ਆ ਜੀ, ਉਹ ਪਏ ਨੇ ਸਾਰੇ। ਦੇਖੋ, ਆਹ ਵੀ ਤੌਲੀਏ ਪਏ ਨੇ। ਤੇ ਇੱਥੇ ਵੀ ਆ ਦੱਸਿਆ ਰੇਟ ਇਹਨਾਂ ਨੇ ਸੌ ਰੁਪਈਆ। ਲਓ ਜੀ, ਸੌ ਰੁਪਈਆ। ਜਾਂ ਬਾਈ ਹੋਣੀ ਬਾਕੀ ਅਜੇ ਖੋਲ ਰਹੇ ਨੇ। ਬਾਕੀ ਇੱਧਰ ਵੀ ਇਹ ਬਹੁਤ ਵੱਡੀ ਮਾਰਕੀਟ ਹੈ ਇਹ, ਅੱਗੇ ਵੀ ਕਾਫੀ ਆ ਇਹ, ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰੀ। ਤੇ ਆਹ ਦੇਖੋ ਬਾਈ ਕੋ ਇੱਧਰ।
हेलो।
ਲਓ ਜੀ, ਕਰੋ ਚੈੱਕ। ਕੀ ਰੇਟ ਆ ਵੀਰੇ?
हाँ, उठाए तो।
ਹੈ ਬ੍ਰਦਰ, ਕੀ ਆ, ਕਿਆ ਰੇਟ ਹੈ?
ਥ੍ਰੀ ਫਿਫਟੀ ਦਾ ਹੈ।
ਥ੍ਰੀ ਫਿਫਟੀ ਜੀ, ਥ੍ਰੀ ਫਿਫਟੀ ਭਾਈ। ਲਓ ਜੀ, ਕਰੋ ਚੈੱਕ। ਤੇ ਆਹ ਵੀ ਤੁਹਾਨੂੰ ਮਿਲ ਜੂਗਾ, ਜਿਵੇਂ ਬੈਲਟਾਂ ਵਗੈਰਾ ਹੋ ਗਈਆਂ, ਬੈਲਟਾਂ, ਠੀਕ ਹੈ, ਪਰਸ, ਐਨਕਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੋਂ ਸਾਰੇ, ਤੁਸੀਂ ਆ ਕੇ ਦੇਖ ਸਕਦੇ ਹੋ।
नहीं वहाँ तो आप।
ਉਸ ਤੋਂ ਅੱਗੇ ਵੀ ਤੁਹਾਨੂੰ ਦਿਖਾਉਣੇ ਆ ਸਾਰੀ। ਜਿਵੇਂ ਆਹ ਕੰਬਲ ਪਏ ਨੇ, ਕੰਬਲ ਨਹੀਂ ਸੌਰੀ, ਇਹ ਤੌਲੀਏ ਨੇ, ਆਹ ਤੌਲੀਏ ਪਏ ਨੇ ਸਾਰੇ। ਡੇਢ ਸੌ ਜੀ ਇਹ, ਡੇਢ ਸੌ ਜੀ। ਤੇ ਆਹ ਦੇਖੋ ਸਾਰੇ। ਤੇ ਆਹ ਜੁੱਤੀਆਂ ਵੀ ਤੁਹਾਨੂੰ ਵਧੀਆ ਵਧੀਆ ਮਿਲ ਜਾਣਗੀਆਂ ਇੱਥੋਂ। ਜਿਵੇਂ ਆਹ ਦੇਖੋ,
ब्लैक एंड वाइट में हो, ग्रे में हो।
ਆਹ ਦੇਖੋ ਬੂਟ, ਜੁੱਤੀਆਂ, ਬੂਟ। ਤੇ ਆਹ ਫੇਰ ਬੱਚਿਆਂ ਵਾਲੇ ਆ ਗਏ ਅੱਗੋਂ ਅੱਗੇ। ਬਾਕੀ ਫੇਰ ਆਹ ਦੇਖੋ ਡੇਢ ਸੌ ਲਿਖਿਆ ਵੀ ਹੋਇਆ, ਡੇਢ ਸੌ। ਲਓ ਵੀ, ਆਹ ਸੌ ਰੁਪਈਏ। ਲਓ ਵੀ ਦੇਖੋ, ਇਹ ਡੇਢ ਸੌ। ਅੱਗੇ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ। ਤੇ ਆਹ ਬੂਟ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਆਹ ਬੂਟ ਪਏ ਨੇ ਇੱਥੇ। ਲਓ ਵੀ, ਕਿੰਨੇ ਸਟਾਰਟ ਹੁੰਦਾ ਬਾਈ ਬੂਟ ਆਪਣੇ ਕੋਲ? ਹੈਂ, ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਹੈ?
साढ़े तीन सौ, चार सौ, पाँच सौ।
ਸਾਢੇ ਤਿੰਨ ਸੌ ਤੋਂ ਬਾਈ ਕੋਲ ਸਟਾਰਟ ਹੋ ਜਾਂਦਾ। ਲਓ ਵੀ। ਬਾਕੀ ਆ ਲੋਅਰਾਂ ਆ ਗਈਆਂ ਅੱਗੇ, ਠੀਕ ਆ ਜੀ। ਲੋਅਰਾਂ ਦੇਖੋ ਸਾਰੀਆਂ। ਤੇ ਆਹ ਇੱਧਰ ਦੇਖੋ ਦੋ ਸੌ। ਬਾਕੀ ਹਲੇ ਖੋਲ ਰਹੇ ਆ ਇੱਧਰ ਕੱਪੜੇ ਬਾਈ ਹੁਣੀ। ਜਿਵੇਂ ਆਹ ਟੀ ਸ਼ਰਟਾਂ ਪਈਆਂ ਨੇ, ਆਹ ਪੈਂਟਾਂ ਪਈਆਂ ਨੇ ਸੌ ਰੁਪਈਏ ਲੈ, ਸੌ ਰੁਪਈਏ ਪੈਂਟ, ਠੀਕ ਹੈ ਜੀ। ਬਾਕੀ ਆ ਬਾਈ ਹੁਣੀ ਖੋਲ ਰਹੇ ਆ ਜੀ ਅੱਗੇ। ਲਓ ਵੀ ਆਹ ਦੇਖੋ, ਕਰੋ ਚੈੱਕ ਭਾਈ। ਕੀ ਰੇਟ ਹੈ ਭਈਆ ਇਸਕਾ? ਇਸਕੇ ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ ਹੈ।
सेल समय नहीं है।
ਲੈ ਦਿਖਾ ਦਿੰਦੇ ਆ ਬਾਈ ਨੂੰ ਵੀ।
वो छपरी एक नंबर का
ये हमारा पाँच सौ में, पाँच सौ में
ਅੱਛਾ,
कंपनी ब्रांडेड।
ये हमारा।
ਆਹ ਲਓ ਜੀ, ਪੰਜ ਸੌ ਦੇ ਬਾਈ ਕਹਿੰਦਾ।
हेलो गाइस, कमेंट में आइए, कमेंट।
ਤੇ ਆਹ ਡੇਢ ਸੌ ਇੱਧਰ। ਬਾਕੀ ਇੱਧਰ ਤੌਲੀਏ ਪਏ ਨੇ। ਕੀ ਰੇਟ ਹੈ ਜੀ?
डेढ़ सौ।
ਡੇਢ ਸੌ ਜੀ। ਤੇ ਬਾਕੀ ਤੁਹਾਨੂੰ ਚੂੜੀਆਂ ਵਗੈਰਾ ਵੀ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ। ਤੇ ਆਹ ਇੱਧਰ ਦੇਖੋ ਬਈ, ਸਾਢੇ ਤਿੰਨ ਸੌ। ਲਓ, ਸਾਢੇ ਤਿੰਨ ਸੌ। ਬਾਕੀ ਤੁਹਾਨੂੰ ਆਹ ਸਮਾਨ ਵੀ ਮਿਲ ਜੂ ਇੱਥੇ, ਜਿਵੇਂ ਸੁਰਖੀ, ਬਿੰਦੀ, ਠੀਕ ਆ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇੱਥੇ ਸਮਾਨ ਮਿਲ ਜੂਗਾ। ਤੇ ਆਹ ਖਾਣ ਪੀਣ ਹੋ ਗਿਆ। ਬਾਕੀ ਆਹ ਪਈਆਂ ਨੇ ਇੱਧਰ।
ਲਓ ਜੀ। ਤੇ ਬਾਕੀ ਆਹ ਕਰੋ ਚੈੱਕ, ਇੱਧਰ ਲੱਗੇ ਹੋਏ ਕੱਪੜੇ। ਤੇ ਡੇਢ ਸੌ, ਜਿਵੇਂ ਦੇਖ ਸਕਦੇ ਹੋ ਡੇਢ ਸੌ ਦਾ ਲੈ ਵੈਸੇ ਡੇਢ ਸੌ ਦਾ ਜੇ ਆਪਾਂ ਕਹੀਏ ਮਾੜਾ ਵੀ ਨਹੀਂ ਹੈਗਾ। ਡੇਢ ਸੌ ਅੱਜ ਕੱਲ੍ਹ ਸੌ ਰੁਪਏ ਦਾ ਕੁਛ ਨਹੀਂ ਆਉਂਦਾ ਹੈਗਾ। ਆਹ ਲਓ ਵੀ ਦੋ ਸੌ। ਲੋਰਾਂ ਦੇਖੋ ਇੱਧਰ। ਬਾਕੀ ਆਹ ਦੇਖੋ ਇੱਧਰ ਲੋਰਾਂ ਆ ਰਹੀਆਂ, ਜਿਵੇਂ ਆਹ ਡੇਢ ਸੌ। ਤੇ ਆਪਾਂ ਚੱਲਦੇ ਹਾਂ ਅੱਗੇ ਹੁਣ। ਤੇ ਆਹ ਬੈਗ ਬਾਈ ਕੋ, ਪਰਸ ਦੇਖ ਸਕਦੇ ਹੋ ਤੁਸੀਂ। ਲਓ ਵੀ, ਬਾਕੀ ਆਹ ਜੁੱਤੀਆਂ। ਲਓ ਵੀ, ਠੀਕ ਆ ਜੀ। ਤੇ ਆਹ ਇੱਧਰ ਬੈਗ, ਕੀ ਰੇਟ ਹੈ ਭਈਆ ਇਸਕਾ? क्या रेट है, प्राइस क्या? ਢਾਈ ਸੌ ਵੀ, ਔਰ ਢਾਈ ਸੌ ਲਿਖਿਆ ਵੀ ਹੋਇਆ ਸਾਹਮਣੇ। ਲਓ ਵੀ ਦੇਖੋ, ਬਾਕੀ ਆਹ ਇੱਧਰ ਵੱਡੇ ਬੈਗ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਆਹ ਪਏ ਨੇ। ਲਓ ਜੀ, ਆਹ ਪਏ ਨੇ ਇੱਧਰ, ਜਿਵੇਂ ਆਹ ਪਏ ਨੇ ਵੱਡੇ ਬੈਗ। ਉੱਧਰੋਂ ਦਿਖਾਉਣੇ ਤੁਹਾਨੂੰ ਅੰਦਰੋਂ। ਬਾਕੀ ਤੁਹਾਨੂੰ ਆਹ ਬੈਗ ਵੀ ਮਿਲ ਜਾਣਗੇ ਇੱਥੇ, ਜਿਵੇਂ ਆਹ ਬੈਗ ਪਏ ਨੇ। ਬਾਕੀ ਆਹ ਸੂਟ ਦੇਖ ਸਕਦੇ ਸਾਰੇ, ਆਹ ਪਏ ਨੇ ਜੀ। ਠੀਕ ਆ ਜੀ, ਆਹ ਇੱਕੋ ਦਮ ਪੰਜ ਸੌ ਭਾਈ ਬਾਈ ਕਹਿੰਦਾ। ਬਾਕੀ ਆਹ ਵੀ ਪੰਜ ਪੰਜ ਸੌ ਤੇ ਆਹ ਢਾਈ ਸੌ। ਲਓ ਵੀ ਪੈਂਟਾਂ, ਠੀਕ ਆ ਜੀ। ਤੇ ਆਹ ਪਏ ਨੇ ਬੈਗ ਇੱਧਰ। ਲਓ ਵੀ, ਆਹ ਇੱਧਰ ਦੇਖੋ ਲੋਰਾਂ ਤਿੰਨ ਸੌ, ਸਾਢੇ ਤਿੰਨ ਸੌ। ਆਹ ਲਓ ਜੀ ਟੀ ਸ਼ਰਟਾਂ ਹੋਰ ਦੋ ਸੌ। ਹੁਣ ਬਾਈ ਉਹਨੇ ਰੇਟ, ਦੁਕਾਨ ਵਾਲੇ ਰੇਟ ਆਪ ਨਹੀਂ ਦੱਸਿਆ ਹੈਗਾ, ਆਪਾਂ ਇਹ ਕੁਛ ਨਹੀਂ ਕਰ ਸਕਦੇ ਨਾ, ਆਪਾਂ ਤਾਂ ਪੁੱਛ ਰੇਟ ਹੀ ਪੁੱਛਿਆ ਸੀ ਉਹਨੂੰ।
ਆਹ ਲਓ ਵੀ, ਆਹ ਸੂਟ ਇਹ ਸਾਢੇ ਪੰਜ ਸੌ। ਤੇ ਬਾਕੀ ਆਹ ਦੇਖੋ, ਲਓ ਵੀ, ਆਹ ਇੱਧਰ ਪਰਸ ਪਏ ਨੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਆਹ ਵੀ ਇੱਧਰ ਪਰਸ ਪਏ ਨੇ ਸਾਢੇ ਤਿੰਨ ਸੌ। ਤੇ ਆਹ ਇੱਧਰ ਫਾਰਮਲ ਪੈਂਟਾਂ, ਬਾਈ ਦਾ ਕੀ ਰੇਟ ਆ? ਜੀਨ ਦੀਆਂ ਪੈਂਟਾਂ ਕੀ ਰੇਟ ਆ ਵੀਰੇ?
ये sir four fifty five
four fifty, five fifty ਜੀ। ਠੀਕ ਆ ਵੀਰੇ।
स्ट्रेट पैंटा भी है फाइव हंड्रेड से।
ਸਟੇਟ ਪੈਂਟਾਂ ਵੀ ਨੇ ਬਾਈ ਕੋਲ ਵੀ। ਲਓ ਵੀ। ਨਾ ਬਸ ਕੋਈ ਨੀ, ਦਿਖਾਉਣੀ ਆ ਤੂੰ ਦਿਖਾ ਦੇ, ਕੋਈ ਚੱਕਰ ਨਹੀਂ। ਲਓ ਵੀ, ਚੈੱਕ ਕਰੋ।
Only five hundred.
ਠੀਕ ਆ ਵੀਰੇ। ਢਾਈ ਸੌ ਦੀ, ਹਾਂ, ਤੇ ਉਹ ਢਾਈ ਸੌ ਦੀ ਸ਼ਰਟ ਵੀ ਮਿਲ ਜੂ ਬਾਈ ਕੋਲੋਂ।
ਆ ਵਨ ਫਿਫਟੀ ਦੀ ਨਿਆਣਿਆਂ ਦੀ।
ਠੀਕ ਆ ਵੀਰੇ। ਲਓ ਜੀ, ਬਾਕੀ ਇੱਧਰ ਦੋ ਸੌ। ਠੀਕ ਆ ਜੀ। ਕਾਫੀ ਵੱਡੀ ਮਾਰਕੀਟ ਹੈ ਇਹ, ਜਿਵੇਂ ਦੇਖ ਸਕਦੇ ਹੋ। ਬਾਕੀ ਆਹ ਚੈੱਕ ਕਰੋ, ਆਹ ਦੇਖੋ ਇੱਧਰ। ਲਓ ਜੀ, ਕੀ ਰੇਟ ਹੈ ਵੀਰੇ ਇਹਦਾ?
ਇਹਦਾ ਭਾਜੀ ਇਹ ਪੈਂਤਾਲੀ ਸੌ।
ਇਸਕਾ ਪੰਤਾਲੀ ਸੌ ਦਾ ਜੀ। ਲਓ ਵੀ, ਆਹ ਦੇਖੋ ਅੱਗੇ
हाँ हाँ।
ਕੋਟ ਪੈਂਟ, ਪੈਂਟਾਂ ਆ ਗਈਆਂ, ਇਹ ਸਾਢੇ ਤਿੰਨ ਸੌ ਫਿਕਸ ਪ੍ਰਾਈਜ਼ ਆ। ਬਾਕੀ ਆ ਇੱਧਰ ਢਾਈ ਸੌ ਤੇ ਆਹ ਪੈਂਟ ਆ ਇੱਧਰ ਸਾਢੇ ਚਾਰ ਸੌ। ਲਓ ਜੀ, ਕਰੋ ਚੈੱਕ। ਕੱਪੜਾ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੱਥੇ ਮਿਲ ਜੂਗਾ ਮਾਰਕੀਟ ਦੇ ਵਿੱਚ। ਜਿਵੇਂ ਆਹ ਦੇਖੋ ਇੱਧਰ।
तो यही चला हुआ है।
ਲਓ ਵੀ, ਆਹ ਸਾਢੇ ਤਿੰਨ ਸੌ, ਇਹ ਸਾਢੇ ਤਿੰਨ ਸੌ ਜੀ। ਆਹ ਇੱਧਰ ਪਏ ਨੇ ਬਾਈ ਕੋਲ, ਇਹ ਵੀ ਸਾਢੇ ਤਿੰਨ ਸੌ। ਠੀਕ ਹੈ ਜੀ। ਕੀ ਰੇਟ ਆ ਜੀ ਬੈਗ ਦਾ?
अलग अलग रेट है भाई, साढ़े तीन सौ, चार सौ।
ਠੀਕ ਹੈ ਜੀ, ਸਾਢੇ ਤਿੰਨ ਸੌ ਮਤਲਬ ਸਟਾਰਟਿੰਗ ਹੋ ਜਾਂਦੀ ਹੈ, ਸਾਢੇ ਤਿੰਨ ਸੌ ਸਟਾਰਟਿੰਗ ਹੋ ਜਾਂਦੀ ਆ।
ਇਹ ਵੀ ਕਰਾਂ ਰੁਕੀ ਜਾਈ।
ਲਓ ਜੀ, ਲਓ ਲਓ, ਡੇਢ ਡੇਢ ਸੌ ਜੀ। ਕਰੋ ਚੈੱਕ।
ਕਿਹੜਾ YouTube ਕਿਹੜਾ ਚੈਨਲ ਹੈਗਾ ਜੀ?
ਆਪਣਾ ਹੈਗਾ Amrit gill vlogs ਜੀ। ਤੇ ਆਹ ਦੇਖੋ, ਜਿਵੇਂ ਪਰਸ, ਘੜੀਆਂ, ਬੈਲਟਾਂ ਵੀ ਤੁਹਾਨੂੰ ਮਿਲ ਜਾਣਗੀਆਂ। ਬਾਕੀ ਆਹ ਕਰੋ ਚੈੱਕ ਇੱਧਰ ਸਾਰਾ। ਠੀਕ ਹੈ ਜੀ। ਲਓ ਜੀ। ਤੇ ਆਹ ਚੂੜੇ। ਠੀਕ ਹੈ ਜੀ। ਬਾਕੀ ਆਹ ਕਰੋ ਚੈੱਕ ਇੱਧਰ।
ਤੇ ਬਾਕੀ ਐਨਕਾਂ ਵਗੈਰਾ ਇੱਧਰ ਸਾਰਾ ਕੁਝ ਤੁਹਾਨੂੰ ਮਿਲ ਜੂਗਾ ਮਾਰਕੀਟ ਦੇ ਵਿੱਚ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ, ਕਾਫੀ ਵੱਡੀ ਮਾਰਕੀਟ ਹੈ। ਜਿਵੇਂ ਜੀਨ ਦੀਆਂ ਪੈਂਟਾਂ ਆ ਬਾਈ ਕੋਲ, ਘੜੀਆਂ, ਐਨਕਾਂ, ਬੈਲਟਾਂ ਪਈਆਂ ਨੇ। ਬੈਲਟਾਂ ਦੇਖੋ, ਕਿੰਨੇ ਤਰ੍ਹਾਂ ਦੀ ਬੈਲਟ ਪਈ ਆ ਬਾਈ ਕੋਲ। ਲਓ, ਤੇ ਬਟੂਏ ਵਗੈਰਾ, ਐਨਕ ਊਨਕ ਸਾਰਾ ਕੁਝ ਮਿਲ ਜੂਗਾ ਤੁਹਾਨੂੰ ਬਾਈ ਦੇ ਕੋਲ।
कलर ले लो, ये वाला ले लो, ये ले लो।
ਲਓ ਜੀ, ਤੇ ਆਹ ਦੇਖੋ ਇੱਧਰ ਸਾਰਾ। ਲਓ ਜੀ, ਦੇਖੋ, ਬਾਕੀ ਆ ਬੂਟ, ਜੁੱਤੀ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ, ਥੋੜ੍ਹੀ ਮਾਰਕੀਟ ਵਿੱਚ ਰਹਿੰਦੀ ਹੈ ਇਹ, ਤੁਹਾਨੂੰ ਬਾਹਰੋਂ ਦਿਖਾ ਦਈਏ। ਆਹ ਲਓ ਜੀ, ਫਾਰਮਲ ਪੈਂਟਾਂ ਤੇ
ਬਾਕੀ ਆ ਜੀਨ ਦੀਆਂ ਪੈਂਟਾਂ ਇੱਧਰ ਤੇ ਆਹ ਲੋਅਰਾਂ, ਠੀਕ ਆ ਜੀ। ਲਓ ਜੀ, ਕੀ ਬਣਾ ਲਵਾਈ ਸੂਟ ਦੀ ਇਹ ਬਿਲ ਦਾ ਮੁੰਡਾ ਸੂਟ।
ਆਹ ਲਓ, ਕੀ ਰੇਟ ਆ ਜੀ ਇਹਨਾਂ ਦਾ?
सब अलग अलग रेट है सर। ऊपर वाली हज़ार ਦੀ ਰੇਂਜ ਹੈ ਜੀ, ਨੀਚੇ ਪੰਜ ਸੌ ਦੀ ਰੇਂਜ ਹੈਗੀ ਹੈ ਜੀ।
ਠੀਕ ਆ ਜੀ। ਆਹ ਪੰਜ ਸੌ ਦੀਆਂ।
ਇਹ ਪੰਜ ਸੌ ਵਾਲੀ ਰੇਂਜ ਹੈਗੀ ਹੈ ਜੀ ਸਾਰੀ।
ਠੀਕ ਆ ਜੀ।
ਬਾਕੀ ਅੰਦਰ ਜੀ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਸਾਰੀ ਅਲੱਗ ਅਲੱਗ ਰੇਂਜ ਹੈਗੀ ਹੈ ਜੀ। ਅਠਾਰਾਂ ਸੌ, ਸਾਰੀ ਅਲੱਗ ਅਲੱਗ ਰੇਂਜ ਹੈ।
ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ, ਸਾਰੀ ਅਲੱਗ ਰੇਂਜ ਹੈ। ਸਾਢੇ ਤਿੰਨ ਸੌ ਸੇ ਸਟਾਰਟਿੰਗ ਹੈ ਜੀ ਸਾਡੇ ਕੋਲ।
ਠੀਕ ਆ ਵੀਰੇ, ਓਕੇ। ਲਓ ਵੀ, ਤੁਹਾਨੂੰ ਆਪਾਂ ਦਿਖਾਤੇ ਤੇ ਹੁਣ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਆ ਮਾਰਕੀਟ ਥੋੜ੍ਹੀ ਜਿਹੀ ਆਪਣੀ ਰਹਿੰਦੀ ਸੀ, ਤੁਹਾਨੂੰ ਆਪਾਂ ਇੱਧਰਲੀ ਸਾਈਡ ਦਿਖਾ ਦਿੰਦੇ ਹਾਂ ਸਾਰੀ ਮਾਰਕੀਟ। ਲਓ ਵੀ, ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਦੋ ਸੌ, ਸਾਢੇ ਤਿੰਨ ਸੌ ਤੇ ਜਿਵੇਂ ਆਹ ਦੋ ਸੌ ਲੋਅਰ ਆ ਵੀ ਦੋ ਸੌ। ਬਹੁਤ ਵੱਡੀ ਮਾਰਕੀਟ ਹੈ ਵੀ, ਹੈ ਨਾ? ਆ ਵੀ ਦੋ ਸੌ, ਆ ਡੇਢ ਸੌ, ਹਾਂ ਉਹਦੇ ਵਾਂਗ ਹੀ ਆ। ਤੇ ਆ ਵੀ ਦੋ ਸੌ ਇੱਧਰ ਆ ਲਓ, ਦੋ ਸੌ, ਦੋ ਸੌ, ਸਾਢੇ ਤਿੰਨ ਸੌ ਆ ਲਓ ਜੀ। ਤੇ ਆ ਅੱਗੇ ਬੂਟ, ਠੀਕ ਆ ਜੀ। ਆ ਢਾਈ ਸੌ। ਤੇ ਲਓ ਜੀ, ਆ ਵੀ ਢਾਈ ਸੌ। ਤੇ ਅੱਜ ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਈ ਹੈ, ਜਿਵੇਂ ਇੱਧਰ ਢਾਈ ਢਾਈ ਸੌ, ਦੋ ਸੌ। ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਉੱਨੀ ਸੈਕਟਰ ਦੀ ਸੇਲ, ਜਿਹੜੀ ਕਿ Sadar Bazar ਦੇ ਵਿੱਚ ਲੱਗਦੀ ਆ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਹੋਰ ਇੱਕ ਘੈਂਟ ਵੀਡੀਓ ਦੇ ਵਿੱਚ, ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।